ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਫਰੀਦਕੋਟ ਵਿਖੇ ਪ੍ਰੋਗਰਾਮ ਰੱਖਿਆ ਗਿਆ ਸੀ ਕਮੇਂਡਸ ਆਫ ਮੋਰਚੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਜਿਹੜੀਆਂ ਹੋਈਆਂ ਉਹਨਾਂ ਦੇ ਕਰਕੇ ਸੋ ਮਸਲਾ ਇੱਥੇ ਇਹੀ ਆਉਂਦਾ ਕਿ ਬੰਦੀ ਸਿੰਘਾਂ ਦੀ ਰਿਹਾਈ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਆ ਪਰ ਬਹੁਤ ਵੱਡੀ ਗੱਲ ਇਹ ਆ ਕਿ ਉਹਨਾਂ ਨੇ ਹਮੇਸ਼ਾ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ ਜੇਲ੍ਹਾਂ ਦੇ ਵਿੱਚ ਰਹਿ ਕੇ ਵੀ ਤੇ ਕੌਮ ਦੀ ਜਿਹੜੀ ਆ ਉਹ ਪਾਗਾ ਉਹਨੂੰ ਬਹੁਤ ਉੱਚਾ ਚੱਕਿਆ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਹੋ ਰਹੀ ਆ ਤੇ ਇਸ ਸਰਕਾਰਾਂ ਦੇ ਵਿੱਚ ਸਾਨੂੰ ਕਦੇ ਵੀ ਇਨਸਾਫ ਨਹੀਂ ਮਿਲਿਆ ਨਾ ਹੀ ਸਿੱਖ ਕੌਮ ਨੂੰ ਕੋਈ ਇਹਨਾਂ ਤੋਂ ਉਮੀਦ ਹੈ ਪਰ ਸਾਡਾ ਕੰਮ ਆ ਜਾਗਰੂਕ ਕਰਨਾ ਸਾਡਾ ਕੰਮ ਆ ਆਪਣੀ ਕੌਮ ਲਈ ਆਪਣੇ ਪੰਥ ਲਈ ਲੜਨਾ ਸੋ ਅਸੀਂ ਲਗਾਤਾਰ ਲੜ ਰਹੇ ਹਾਂ ਅਸੀਂ ਚਾਹੁੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਇਨਸਾਫ ਆ ਜਿਹੜਾ ਉਹ ਜਲਦ ਤੋਂ ਜਲਦ ਮਿਲੇ ਐਨਐਸਏ ਵਰਗੀਆਂ ਧਰਾਵਾਂ ਜਿਹੜੀਆਂ ਇਹਨਾਂ ਤੇ ਲਾਈਆਂ ਜਾਣ ਪੁੱਛਗਛ ਕੀਤੀ ਜਾਵੇ ਇਹਨਾਂ ਦਾ ਬੈਕਗ੍ਰਾਉਂਡ ਚੈੱਕ ਕੀਤਾ ਜਾਵੇ ਕਿ ਕੌਣ ਇਹਨਾਂ ਨੂੰ ਕਹਿ ਰਿਹਾ ਬੇਅਦਬੀ ਕਰਨ ਵਾਸਤੇ ਕੌਣ ਕਿਵੇਂ ਕਰਵਾ ਰਿਹਾ ਇਹ ਵੀ ਐਨਐਸਏ ਤਹਿਤ ਜਿਹੜਾ ਇਹ ਪਤਾ ਲੱਗਣਾ ਚਾਹੀਦਾ ਕਿਉਂਕਿ ਤੁਹਾਨੂੰ ਵੀ ਪਤਾ ਕਿ ਪਾਗਲਕੋਸ਼ਤ ਕਰ ਦਿੱਤੇ ਜਾਂਦੇ ਆ ਬਿਨਾਂ ਗੱਲ ਤੋਂ ਪਾਗਲ ਪਾਗਲਕੋਸ਼ਤ ਕਰਦੇ ਪਾਗਲ ਬੰਦਾ ਕਦੇ ਵੀ ਮੈਂ ਨਹੀਂ ਮੰਨਦਾ ਕਿ ਪਾਗਲ ਬੰਦਾ ਕੋਈ ਐਡੀ ਵੱਡੀ ਹਰਕਤ ਕਰੂਗਾ ਸੋ ਬੰਦੀ ਸਿੰਘ ਆ ਜਿਹੜੇ ਉਹ ਜਲ ਤੋਂ ਜਲਦ ਰਿਹਾ ਹੋਣੇ ਚਾਹੀਦੇ ਆ ਅਸੀਂ ਆਲ ਇੰਡੀਆ ਕਿਸਾਨੀ ਯੂਨੀਅਨ ਫਤਿਹ ਵੱਲੋਂ ਇਥੇ ਸਪੋਰਟ ਕਰਨ ਆਏ ਆ ਬਾਕੀ ਕ੍ਰਾਂਤੀਕਾਰੀ ਯੂਨੀਅਨ ਹੈਗੀ ਆ ਯੂਨਾਈਟਿਡ ਕਾਲੀਦਲ ਹੈਗਾ ਡਕੌਂਦਾ ਯੂਨੀਅਨ ਹੈਗੀ ਆ ਅੱਜ ਉਹ ਇਥੇ ਪਹੁੰਚੇ ਆ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਆ ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਲਗਾਤਾਰ ਅਸੀਂ ਇਸੇ ਤਰ੍ਹਾਂ ਜਿਹੜਾ ਜਾਗਰੂਕ ਵੀ ਕਰਦੇ ਰਾਵਾਂਗੇ ਤੇ ਲੜਦੇ ਵੀ ਰਾਵਾਂਗੇ ਕੌਮ ਇਨਸਾਫ ਮੋਰਚੇ ਦੇ ਨਾਲ ਸਦਾ ਖੜੇ ਆ ਤੇ ਖੜੇ ਰਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਰਨ ਤੇ ਕਰਾਉਣ ਵਾਲਿਆਂ ਨੂੰ ਫਾਂਸੀ ਦਿਓ ਫਾਂਸੀ ਦਿਓ ਫਾਂਸੀ ਦਿਓ ਕੌਮ ਇਨਸਾਫ ਮੋਰਚਾ ਜਿੰਦਾਬਾਦ ਜਿੰਦਾਬਾਦ ਰਿਹਾ ਕਰੋ ਵਿਹਾ ਕਰੋ ਰਿਹਾ ਕਰੋ ਬੋਲੇ ਸੋਨਿਹਾਲ ਸੋਨਿਹਾਲ ਬੋਲੇ ਸੋਵਿਹਾ ਸੋਨਿਹਾਲ ਬੋਲੇ ਸੋਨਿਹਾਲ ਸੋਨਿਹਾਲ ਹਾਂਜੀ ਪ੍ਰਧਾਨ ਜੀ ਆਪਣਾ ਨਾਮ ਤੇ ਜੱਥੇਬੰਦੀ ਦਾ ਨਾਮ ਦੱਸਦੇ ਮੇਰਾ ਨਾਮ ਜੀ ਬਲਵਿੰਦਰ ਸਿੰਘ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਅੱਜ ਅਸੀਂ ਕੌਮੀ ਇਨਸਾਫ ਮੋਰਚੇ ਦੇ ਸਦਕੇ ਤੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਿਹੜਾ ਅਜ ਸਡਮ ਨੂੰ ਮੰਗ ਪੱਤਰ ਸਾਰੀਆਂ ਪੰਜਾਬ ਦੀਆਂ ਸਾਰੀਆਂ ਤਹਿਸੀਲਾਂ ਦੇ ਵਿੱਚ ਦੇ ਰਹੇ ਆ ਕਿਉਂਕਿ ਬੰਦੀ ਸਿੰਘਾਂ ਵੀ ਮਤਲਬ ਰਿਹਾਈ ਬਾਰੇ ਅਸੀਂ ਐਂ ਮੰਗ ਕੀਤੀ ਆ ਕਿਉਂਕਿ ਉਹਨਾਂ ਨੇ ਜਿਹੜੀ ਆਪਣੀ ਸਜ਼ਾ ਪੂਰੀ ਕੀਤੀ ਨੂੰ ਵੀ 10-15 15 ਸਾਲ ਹੋ ਗਏ ਆ ਔਰ ਜਿਹੜੀ ਆ ਸਮੇਂ ਦੀ ਸਰਕਾਰ ਹੈ ਉਹਨਾਂ ਨੂੰ ਰਿਹਾ ਨਹੀਂ ਕਰ ਰਹੀ ਉਹਦੇ ਬਾਰੇ ਪਿਛਲੇ ਲੰਬੇ ਸਮੇਂ ਤੋਂ ਮਹਾਲੀ ਦੇ ਵਿੱਚ ਧਰਨਾ ਲੱਗਾ ਹੋਇਆ ਜਿਹਦੇ ਵਿੱਚ ਅਸੀਂ ਬਾਰ-ਬਾਰ ਧਰਨੇ ਮੁਜਾਰਿਆਂ ਦੇ ਵਿੱਚ ਅਸੀਂ ਉੱਥੇ ਵੀ ਗਏ ਆਂ ਔਰ ਅੱਜ ਸੰਯੁਕਤ ਮੋਰਚੇ ਨੂੰ ਸੱਦਾ ਆਇਆ ਸੀ ਕੌਮੀ ਇਨਸਾਫ਼ ਮੋਰਚੇ ਵੱਲੋਂ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਐਸਡੀਐਮ ਨੂੰ ਮੰਗ ਪੱਤਰ ਦੇਣੇ ਆ ਸਾਡੇ ਨਾਲ ਸਾਰੀਆਂ ਯੂਨਾਈਟਿਡ ਅਕਾਲੀ ਦਲ ਜਾਂ ਫਤਿਹ ਵਾਲੇ ਡਕਾਉਂਦਾ ਹੋਰ ਜੱਥੇਬੰਦੀਆਂ ਵੀ ਸਾਡੀਆਂ ਕੋਲ ਅੱਜ ਰਹਿ ਗਈਆਂ ਜਿਨ੍ਹਾਂ ਨੂੰ ਕੁਝ ਮੈਸੇਜ ਦੇਣ ਵੱਲੋਂ ਰਹਿ ਗਏ ਆ ਸੋ ਜਦੋਂ ਵੀ ਸਾਨੂੰ ਹੋਰ ਜਦੋਂ ਕੋਈ ਪ੍ਰੋਗਰਾਮ ਆਉਂਦਾ ਅਸੀਂ ਹਰ ਸਮੇਂ ਇਹਨਾਂ ਦੇ ਨਾਲ ਕਮੇਨ ਸਾਹਿਬ ਹੋਰ ਜੀ ਦੇ ਨਾਲ ਚੱਲਾਂਗੇ ਇਹਨਾਂ ਕਹਿੰਦਾ ਵੈਗੁਰਜੀਕਾ ਖਾਲਸਾ ਵੈਗੁਰਜੀ ਦੀ ਫਤ